ਸਿੰਘ ਤੇ ਸਰਦਾਰ ਭੀਮਾ ਸਿੰਘ ਗੰਢੇ ਲਾ ਰਹੇ ਨੇ। ਦੇਖ ਲਓ, ਲਾਈਨਾਂ ਮਾਰ ਕੇ ਹਲ ਨਾਲ। ਪਹਿਲਾਂ ਨਾ ਉਹ ਤਿੰਨ ਲਾਈਨਾਂ ਕੰਪਲੀਟ ਕਰ ਦੇ ਪਹਿਲਾਂ, ਤਿੰਨ ਲਾਈਨਾਂ। ਚੱਲ ਲੱਗ ਨਾਲ, ਦਿਖਾਉਣਾ ਹੀ ਹੈ ਤੈਨੂੰ, ਤੇਰਾ ਵੇਖਣਾ ਹੀ ਹੱਥ ਵੀ ਕਿਵੇਂ ਸ਼ੁੱਧ ਆ ਕਿ ਨਹੀਂ। ਲਓ ਬਾਈ ਜੀ, ਦਿਖਾਉਣੇ ਆ ਤੁਹਾਨੂੰ, ਹਰਜੀਤ ਸਿੰਘ 911 ਗੰਢੇ ਲਾ ਰਿਹਾ ਅੱਜ। ਹਰਜੀਤ, ਕਿਵੇਂ ਆ ਫਿਰ? ਲਾ ਦੇਂਗਾ ਅੱਜ, ਨੱਪ ਦੇਂਗਾ ਕਿੱਲੀ? ਲੈ ਪਨੀਰੀ ਫੜ ਹੋਰ, ਆਪਾਂ ਵੀ ਲਾ ਦਈਏ। ਆਹ ਦੇਖ ਲਓ ਬਾਈ, ਲਾਈਨਾਂ ਮਾਰ ਕੇ ਇਸ ਤਰ੍ਹਾਂ ਗੰਢੇ ਲਾ ਰਹੇ ਆ। ਹਰਜੀਤ ਅੱਜ ਗੰਢੇ ਲਵਾ ਰਿਹਾ ਪਹਿਲੀ ਵਾਰ, ਪਹਿਲਾਂ ਇਹਨੇ ਕਦੇ ਗੰਢੇ ਨਹੀਂ ਲਾਏ।
ਵਾਧੂ ਵਾਰੀ ਲਾਏ।
ਹੈਂ?
ਵਾਧੂ ਵਾਰੀ ਲਾਏ ਆ।
ਕਿੰਨੇ ਵਾਰੀ?
ਲਾਤੇ ਹੋਣਗੇ ਤਿੰਨ ਚਾਰ।
ਤੂੰ ਤਾਂ ਕਹਿੰਦਾ ਮੈਂ ਪਹਿਲੀ ਵਾਰੀ ਲਾਏ ਆ। ਨਿੱਕਾ ਹੁੰਦਾ ਬਾਈ ਬਹੁਤ ਲਵਾਉਂਦਾ ਰਿਹਾ, ਹੱਸੀ ਜਾਂਦੇ ਆ। ਤੇ ਗੰਢਾ ਆਪਾਂ ਬਈ ਇਹ ਕਿੰਨਾ ਲਾ ਰਹੇ ਆ? ਤਿੰਨ ਚਾਰ ਮਰਲੇ ਆ ਕਿ ਜ਼ਿਆਦੇ ਆ? ਘਰ ਦੀ ਪਨੀਰੀ ਆ ਤੇ ਜਿੰਨਾ ਥਾਂ ਲੱਗ ਗਿਆ ਨੱਪ ਦਿਆਂਗੇ। ਆਹ ਦੇਖ ਲਓ ਬਈ, ਕਰਤਾ ਕੰਮ ਸਟਾਰਟ 10 ਜਨਵਰੀ ਨੂੰ ਤੇ ਕਹਿੰਦੇ 2 ਕੁਆਂਟਲ ਗੰਢੇ ਹੋ ਜਾਣਗੇ ਇੰਨੇ ਥਾਂ ਚੋਂ, ਹਨਾ? ਕਿ ਘੱਟ ਹੋਣਗੇ? ਹੈਂ? ਨਹੀਂ ਵੀਰੇ, 3 ਕੁਆਂਟਲ ਤੋਂ ਘੱਟ ਤਾਂ ਆਪਾਂ ਝਾੜ ਹੀ ਨਹੀਂ ਲੈਣਾ। हाय भैया, क्या लगा रहे हो? बताओ भैया हरजीत।
गंडों की पनीरी भाई।
भाई जी, प्याज लगा रहे हैं भाई, प्याज, गंडों की पनीरी हैं। जो प्याज लगाते हैं, ये देसी किस्म का प्याज है भाई। ਬਾਈ ਜੀ, ਲਾਈਵ ਸ਼ੇਅਰ ਕਰ ਦਿਓ ਸਾਰੇ ਜਣੇ ਜਿਹੜੇ ਜਿਹੜੇ ਦੇਖ ਰਹੇ ਆ, ਤੇ ਫਿਰ ਆਪਾਂ ਹੋਰ ਵੀ ਗੱਲਾਂ ਬਾਤਾਂ ਕਰਾਂਗੇ, ਤੁਹਾਨੂੰ ਆਪਣੀ ਸਬਜ਼ੀ ਵੀ ਦਿਖਾਵਾਂਗੇ, ਹਨਾ, ਜਿਹੜੀ ਆਪਾਂ ਸਬਜ਼ੀ ਲਾਈ ਹੋਈ ਆ। ਗੰਢੇ ਬੰਦਾ ਇਹ ਝਖੇੜਾ ਹੀ ਆ, ਜੇ ਆਉਣ ਤੇ ਆ ਜੇ ਤਾਂ ਫਿਰ ਤਾਂ ਇਹ ਖਿੱਚ ਦਿੰਦਾ ਕੰਮ, ਤੇ ਜੇ ਨਾ ਕਰੇ ਕੰਮ ਫੇਰ ਨਹੀਂ ਕਰਦਾ ਇਹ, ਹਨਾ? ਹਾਂ, ਫੇਰ ਨਿਕੰਮਾ ਹੀ ਹੈ ਬੰਦਾ, ਹਨਾ? ਹਰਜੀਤ, ਕੱਲੇ ਨੇ ਬਾਈ ਲਾਉਣੇ ਹੁਣ, ਕਿੰਨੇ ਚਿਰ ਚ ਲਾ ਦੇਗਾ?
ਸਾਰੇ?
ਹਾਂ।
ਲਾ ਦਾਂਗੇ 1.5 ਘੰਟੇ ਚ।
1.5 ਘੰਟੇ ਤੂੰ ਮੰਜੇ ਜਿੰਨਾ ਥਾਂ ਨਹੀਂ ਲਾਉਂਦਾ ਹੈਂ? ਤੂੰ ਲਾਏਗਾ 2 ਦਿਨਾਂ ਚ ਇੰਨੇ ਗੰਢੇ। ਸ਼ਰਤ ਲਾ ਲਾ ਮੇਰੇ ਨਾਲ ਭਾਵੇਂ। ਲੈ ਪਨੀਰੀ ਦੇਈਂ।
3 ਘੰਟੇ ਵਾਧੂ।
ਲਓ ਜੀ, ਕਰੋ ਚੈੱਕ, ਗੰਢੇ ਬਹੁਤ ਸੋਹਣੇ ਲਾ ਰਿਹਾ ਹਰਜੀਤ ਮੁੰਡਾ ਅੱਜ। ਅੰਮ੍ਰਿਤ ਪਬਲਿਕ ਸਕੂਲ ਤੋਂ ਹੀ ਦੇਖ ਰਹੇ ਆ। ਆਹ ਦੇਖ ਲਓ ਬਾਈ, ਸਟੂਡੈਂਟ ਨਹੀਂ ਦੇਖ ਰਹੇ, ਹੱਸੀ ਜਾਂਦੇ। ਲਓ ਜੀ, ਆਪਾਂ ਵੀ ਅੱਜ ਲਵਾ ਰਹੇ ਹਾਂ ਗੰਢੇ ਤੇ ਹੋਰ ਸੁਣਾਓ ਜੀ।
ਲੈ ਵੀ ਲਾਈਨ ਮਾਰ ਦੇ।
ਹੈਂ? ਲਾਈਨ ਸਿੱਧੀ ਮਾਰਨੀ ਜਮਾਂ। ਸਾਡਾ ਤਰੀਕਾ ਦੇਖੋ ਜੀ ਲਾਈਨਾਂ ਮਾਰਨ ਦਾ, ਤੁਹਾਨੂੰ ਦਿਖਾਉਣੇ ਅੱਜ। ਖੜ ਜੀ ਓਏ, ਹਲ ਨਾਲ ਮਾਰਾਂਗੇ, ਦੂਰ ਬਾਹਲੀ ਖਿੱਚੀ ਬੈਠਾ ਲਾਈਨ ਤੂੰ ਤਾਂ ਯਾਰ। ਇੰਨੀ ਦੂਰ ਨਾ ਖਿੱਚਿਆ ਕਰ, ਇੱਕੋ ਹੀ ਲਾਈਨ ਦੂਰ। ਉਹ ਨਹੀਂ ਨਹੀਂ, ਬਹੁਤ ਫਰਕ ਆ ਦੇ। ਪਹਿਲਾਂ ਹਲ ਨਾਲ ਖਿੱਚਣ ਦੇ, ਵਧੀਆ ਲੱਗ ਗਏ ਗੰਢੇ ਨਾਲੇ। ਹਾਂ, ਇਹ ਮਾਧ ਹੋ ਜਾਂਦੀ ਜਿਹੜੀ ਤੂੰ ਲਾਈਨ ਮਾਰੀ ਆ। ਹਰੀ, ਮੈਨੂੰ ਫੜਾ ਪਨੀਰੀ ਲਿਆ।
ਕਿੰਨੀ ਕੁ ਪੱਟ ਲਈ? ਆ ਜਾਓ, ਬਹੁਤ ਆ, ਕੇਰਾਂ ਲਾਦ ਗਿਆ ਕਿਆਰੀ। ਆ ਜਾਓ, ਆ ਜਾਓ। ਦੋ ਕਿਆਰੀਆਂ ਤਾਂ ਪੱਟਤੀ ਤੁਸੀਂ।
ਲੈ ਵੀ।
ਤੂੰ ਤਾਂ ਉਦੋਂ ਵੀ ਦੂਰ ਕਰਤੀ ਲੈਣ। ਆ ਫੜ ਯਾਰ, ਮੈਂ ਲਾਉਣਾ।
ਮੈਂ ਸੇਧ ਨੂੰ ਮਾਰੀ ਆਉਣਾ ਯਾਰ।
ਨਹੀਂ ਨਹੀਂ, ਰਹਿਣ ਦੇ, ਖੜ ਜਾ, ਫੜ।
ਬਈ ਯਾਰ, ਸੇਧ ਨੂੰ ਆ ਲੈਣ।
ਛੱਡ ਦੇ, ਛੱਡ ਦੇ, ਗਲਤ ਆ।
ਆ ਪਹਿਲਾਂ ਯਾਰ ਜੋ ਕਿਤੇ ਤੇ ਗਲਤ ਆ।
ਖੜ ਜਾ ਯਾਰ, ਸਿੱਖ ਤੂੰ ਖੜ ਜਾ। ਕਹਿੰਦਾ ਤੇਰੇ ਗੰਢੇ ਥਾਂ ਹੀ ਬੜਾ ਉਹ ਕਰ ਦੂੰ। ਨਾ ਨਾ, ਲੰਮਾ ਕਰ ਫੋਨ। ਹਾਂ।
ਐਂ ਕਿ ਐਂ?
ਹਾਂ, ਕਿੰਨੇ ਜਣੇ ਦੇਖ ਰਹੇ ਆ?
ਇੱਕ ਹੀ।
ਬੋਲੀ ਚੱਲ ਕੋਈ ਨਾ ਕੁਛ।
ਆ ਲੋ ਵੀ, ਲਾਈਨ ਮਾਰਤੀ ਆ।
ਉਧਰ ਪਨੀਰ ਪੱਟਦੇ ਵੀ ਦਿਖਾ ਲਿਆ ਆਪਣੇ ਬੰਦੇ।
ਚੱਕ। ਆ ਜਾਓ, ਆਪਾਂ ਪਨੀਰ ਹੀ ਦੇਖਦੇ ਆ ਪਨੀਰ।
ਇੱਧਰ ਲਿਆ ਹੁਣ ਦੋਨਾਂ ਨੂੰ ਖਿੱਚ ਕੇ।
ਆ ਜਾਓ ਵੀ ਜਿੰਨੇ ਪਨੀਰੀ ਪੱਟੀ ਗਈ। ਆ ਦੇਖੋ, ਆ ਆਪਣੀ ਗੋਭੀ ਆ, ਬੰਦ ਗੋਭੀ। ਆ ਦੇਖੋ, ਆ ਦੇਖੋ ਬਈ,
ਪਨੀਰੀ ਨੇ ਦਾ ਪਨੀਰੀ ਨੂੰ, ਪਨੀਰੀ ਨੂੰ।
ਪਨੀਰੀ ਪੱਟੀ,
ਆ ਜਾਓ, ਆ ਜਾਓ, ਇੱਧਰ ਆ ਜਾਓ, ਇੱਧਰ।
ਪਨੀਰੀ ਪੱਟੀ ਜਾਂਦੇ ਆ ਆਪਣੇ ਬੰਦੇ। ਆ ਲਓ, ਆ ਦੇਖੋ, ਆ ਦੇਖੋ ਬਈ। ਚਲੋ ਆਪਾਂ ਚੱਲਦੇ ਆਂ ਪਨੀਰੀ ਲੈ ਕੇ।
ਹੁੰਦੀ ਆ, ਤਿੰਨ ਲਾਈਨਾਂ ਮਾਰ ਕੇ ਫੇਰ ਲਾਇਆ ਕਰਾਂਗੇ।
ਆ ਦੇ, ਚਲੋ ਬਈ, ਆ ਜਾਓ ਬਸ, ਆ ਜਾਓ, ਆਪਾਂ ਪਨੀਰੀ ਲੈ ਗਏ ਆ ਉੱਥੇ।
ਓਏ ਆ ਜਾਓ ਸਾਰੇ ਜਣੇ, ਲਾਦ ਕੇ ਕਰਾਂ ਓਏ।
ਆ ਦੇਖੋ ਵੀ, ਲਾਈਨਾਂ ਪਈ ਜਾਂਦੀਆਂ, ਪਨੀਰੀ ਧਰਤੀ ਆਪਾਂ।
ਇੱਥੇ ਨਾ ਰੱਖੋ ਪਨੀਰ ਵਿਚਾਲੇ। ਓਏ ਮੈਂ ਉੱਧਰ ਰੱਖੀ, ਤੂੰ ਵਿਚਾਲੇ ਰੱਖਤੀ।
ਆ ਦੇਖੋ, ਚੱਕੋ ਵੀ। ਹਜੇ ਆਪਣੀ ਆਹ ਕਿਆਰੀ ਪਈ ਆ ਇੱਕ, ਤੇ ਇੱਕ ਉਹ ਕਿਆਰੀ ਪਈ ਆ ਪਰਲੇ ਪਾਸੇ।
ਹੋਰ ਬਾਈ, ਠੀਕ ਹੋ ਸਾਰੇ? ਹੈਲੋ, ਹਾਂਜੀ।
ਲਓ ਵੀ, ਪਨੀਰੀ ਚੈੱਕ ਕਰੋ ਤੁਸੀਂ।
ਮਿੰਟ ਬਾਈ।
ਆ ਦੇਖੋ, ਲਾ ਰਹੇ ਆ ਪਨੀਰੀ।
ਡੇਲੇ ਦਾ ਤਾਂ ਆਪਾਂ ਨਵੇਂ ਕਢਾਏ ਸੀ ਸਟਿੱਕਰ, ਉਹ ਬਣਾ ਦੀ। ਹਲਦੀ ਦਾ ਤਾਂ ਪੁਰਾਣੇ ਆ ਡਿਜ਼ਾਈਨ, ਡੇਲੇ ਦਾ ਆਪਾਂ ਨਵਾਂ ਬਣਾਇਆ ਸੀ ਡਿਜ਼ਾਈਨ।
ਹਾਂ, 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 ਹਾਂ।
ਆਹ ਦੇਖੋ।
ਉਹ ਨਹੀਂ, ਉਹ ਨਹੀਂ, ਨਵਾਂ ਡਿਜ਼ਾਈਨ ਸੀ ਐਤਕੀਂ ਬਣਾਇਆ ਆਪਾਂ ਤੇ।
ਦੇਸੀ ਗੰਢਿਆਂ ਦੀ ਪਨੀਰੀ ਬਈ।
ਹਲਦੀ ਦਾ ਤਾਂ ਆਹੀ ਕੱਢ ਦੀਂ, ਹਲਦੀ ਦਾ ਤਾਂ ਆਪਣਾ ਇਹ ਆ, ਪੁਰਾਣਾ ਹੀ ਆ। ਡੇਲੇ ਦਾ ਨਵਾਂ ਬਣਾਇਆ, ਹਾਂ, ਡਿਜ਼ਾਈਨ ਉਹ ਦੂਜੀ।
ਆਹ ਦੇ ਵੀ ਆ ਆਪਣਾ ਛੋਲਗਾ, ਦੇਸੀ ਛੋਲਗਾ, ਠੀਕ ਆ। ਆਹ ਦੇਖੋ।
ਛੋਲਗਾ ਦੀਂਹਦਾ ਨੀ ਕਿਤੇ।
ਛੋਲਗਾ ਆਪਣਾ ਇੱਧਰ।
ਮੂਲੀ ਦਿਖਾ ਪੱਟ ਕੇ।
ਤੇ
ਉੱਚੀ ਬੋਲ ਮਾੜਾ ਕਰੰਟ ਚ।
ਮੂਲੀਆਂ ਵੀ ਦਿਖਾਉਣੇ ਆ ਤੁਹਾਨੂੰ ਤੇ ਆਪਣੀ ਬੰਦ ਗੋਭੀ ਇੱਧਰ ਬੀਜੀ ਆ ਤੇ ਇੱਧਰ ਆਪਣੀਆਂ ਗਾਜਰਾਂ।
ਓਏ ਆ ਜਾਓ, ਲਵਾ ਦਿਓ ਕਰਾਂ।
ਆਹ ਦੇਖੋ ਬਈ। ਇੱਕ ਮਿੰਟ, ਮੈਂ ਪੱਟ ਕੇ ਦਿਖਾ ਦਾਂ।
ਜਾਗਿਆ, ਜਾਗਿਆ ਹੀ ਆ।
ਆਹ ਦੇਖੋ, ਆਹ ਦੇਖੋ ਬਈ ਦੇਸੀ ਮੂਲੀ।
ਕਹਿੰਦਾ ਗੁੜ ਨੂੰ ਬੰਨ੍ਹਣਾ ਤੂੰ।
ਆਹ ਦੇਖੋ।
ਆਇਓ, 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 ਪਨੀਰੀ ਪੱਟ ਲਾਂ, ਕੋਈ ਨਹੀਂ ਹੁਣ ਇੰਨੀ ਅੱਧੀ ਕਿਆਰੀ ਪੱਟ।
ਆਹ ਦੇਖੋ ਤੇ ਆਪਣੀਆਂ ਬੰਦ ਗੋਭੀ ਆ।
ਲੈਣਾਂ ਮਾਰ ਮਾਰ ਕੇ ਨਾ।
ਫੁੱਲ ਗੋਭੀ ਆ ਵੀ ਆਪਣੀ ਉਹ। ਤੇ ਆਹ ਦੇਖੋ ਇੱਧਰ।
ਕਿੰਨੇ ਜਣੇ ਦੇਖ ਰਹੇ ਵੀਰੇ? 15?
24।
ਹਾਂਜੀ, ਕਮੈਂਟ ਆਇਆ ਕੋਈ?
ਆਈ ਜਾਂਦੇ ਕਮੈਂਟ।
ਇੱਕ ਹੀ ਆਇਆ ਕਮੈਂਟ।
ਆਹ ਦੇਖੋ ਬਈ। ਹਾਂ ਵੀ ਤਾਇਆ, ਕੀ ਕਰਦਾ, ਪਨੀਰੀ ਲਾਉਣਾ?
ਗੰਢੇ ਲਾਉਣੇ, ਗੰਢੇ।
ਗੰਢੇ?
ਗੰਢੇ।
ਠੀਕ ਆ ਬਈ। ਤਾਇਆ ਕਹਿੰਦਾ ਗੰਢੇ ਲਾਉਣੇ ਅੱਜ। ਆਹ ਦੇਖੋ, ਲਾਈਨਾਂ ਮਾਰ ਰਹੇ ਆ। ਤੇ
ਕਿੰਨੀ ਕਿੰਨੀ ਵਿੱਥ ਕਿਆ ਰਿਹਾ?
ਚਾਰ ਚਾਰ ਉਂਗਲਾਂ ਵਿੱਥੀ ਲਾ ਦੇ। ਪੰਜ ਤੇ ਚਾਰ ਤੇ ਇੰਨੀ।
ਕੱਟ ਦੇ ਲਾਈਵ, ਕਹਿ ਦੇ ਬਾਏ ਬਾਏ।
ਚੰਗੋ ਵੀ ਬਾਏ, ਅਸੀਂ ਗੰਢੇ ਪਨੀਰੀ ਲਾ ਲਈਏ ਤੇ ਸੁਣੋ, ਬਾਅਦ ਚੋਂ ਗੱਲ ਕਰਦੇ ਤੁਹਾਡੇ ਨਾਲ।